ਪਹਿਲਾਂ ਵਾਲੀਆਂ ਸਰਕਾਰਾਂ ਕੋਲੇ ਵੀ ਆਏ ਸੀ, ਪਰ ਸਪੋਰਟ ਨਹੀਂ ਮਿਲੀ ਸਰਕਾਰ ਦੀ। ਸਰਕਾਰਾਂ ਦੀ ਸਪੋਰਟ ਚਾਹੀਦੀ ਹੈ। ਮੈਂ ਕੋਈ ਗੱਲ ਨਹੀਂ, ਸਪੋਰਟ ਮਿਲੂਗੀ। ਥੋੜੇ ਚਿਰ ਬਾਅਦ ਫੇਰ ਕਹਿੰਦਾ, ਬਸ ਜੇ ਸਪੋਰਟ ਮਿਲ ਜਾਂਦੀ ਬੜਾ ਵਧੀਆ ਹੋ ਜਾਂਦਾ। ਮੈਂ ਮਿਲੂਗੀ ਜੀ। ਫੇਰ ਥੋੜੀ ਦੇਰ ਬਾਅਦ ਕਹਿੰਦਾ, ਬਸ ਸਰਕਾਰ ਵੱਲੋਂ ਸਪੋਰਟ ਮਿਲ ਜੇ। ਮੈਂ ਕਿਹਾ ਯਾਰ, ਸਪੋਰਟ ਤੇ ਬਹੁਤ ਜ਼ੋਰ ਦੇ ਰਿਹਾ ਇਹ ਕਿਸ ਤਰ੍ਹਾਂ ਦੀ ਸਪੋਰਟ ਮੰਗਦਾ? ਉਹ ਵੱਧ ਤੋਂ ਵੱਧ ਮੈਨੂੰ ਕਹੂਗਾ ਮੇਰਾ ਬਿਜਲੀ ਦਾ ਬਿੱਲ ਥੋੜਾ ਜਿਹਾ ਘਟਾ ਦਿਓ ਜਾਂ ਮੈਨੂੰ ਜ਼ਮੀਨ ਸਸਤੀ ਲੈ ਕੇ ਦੇ ਦਿਓ, ਇਹੋ ਜਿਹਾ ਕੁਛ ਹੀ ਕਹੂਗਾ। ਮੈਂ ਕਿਹਾ ਜੀ, what kind of support you need? ਤੁਹਾਨੂੰ ਕਿਹੋ ਕਿ ਕਿਹੜੇ ਕਿਸਮ ਦੀ ਸਪੋਰਟ ਚਾਹੀਦੀ ਹੈ? ਹੱਥ ਬੰਨ ਕੇ ਕਹਿੰਦਾ, ਬਸ ਤੰਗ ਨਾ ਕਰਿਓ ਜੀ ਬਸ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਜੀ ਪਹਿਲਾਂ ਵਾਲਿਆਂ ਨੇ ਸਪੋਰਟ ਦਿੱਤੀ ਨਹੀਂ। ਉਹ ਮੈਂ ਕਿਹਾ ਪਹਿਲਾਂ ਵਾਲਿਆਂ ਤੇ ਇਹਨਾਂ ਵਾਲਿਆਂ 'ਚ ਫਰਕ ਹੈ। ਉਹ ਪਰਿਵਾਰ ਵਾਲੇ ਸੀ, ਅਸੀਂ ਪੰਜਾਬ ਵਾਲੇ ਹਾਂ। ਸਾਡਾ ਪਰਿਵਾਰ ਪੰਜਾਬ ਹੈ। ਪਹਿਲਾਂ ਤੁਸੀਂ ਕਿਸੇ ਪਰਿਵਾਰ ਨਾਲ ਸਮਝੌਤਾ ਕਰਦੇ ਸੀ, ਹੁਣ ਪੰਜਾਬ ਨਾਲ ਸਮਝੌਤਾ ਕਰਦੇ ਹੋ, 3.5 ਕਰੋੜ ਲੋਕਾਂ ਨਾਲ ਸਮਝੌਤਾ ਕਰਦੇ ਹੋ। ਤੁਸੀਂ ਫੈਕਟਰੀ ਜਿੰਨੇ ਦੀ ਲਾਉਣੀ ਹੈ, ਵੱਧ ਯੂਨਿਟਾਂ ਦੀ ਲਾਓ, ਪਰ ਮੇਰੇ ਧੀਆਂ ਪੁੱਤਾਂ ਨੂੰ ਕੰਮ ਦਿਓ, ਮੇਰੇ ਭੈਣਾਂ ਭਾਈਆਂ ਨੂੰ ਕੰਮ ਦਿਓ, ਉਹਨਾਂ ਦੀ ਡਿਗਰੀ ਮੁਤਾਬਕ ਕੰਮ ਦਿਓ। ਮੈਂ ਜਦੋਂ ਆਇਆ, ਨਵੇਂ ਨਵੇਂ ਆਏ ਸੀ, ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਅਮਰੀਕਾ ਕੈਨੇਡਾ ਤੋਂ ਆਉਣਗੇ ਮੁੜ ਕੇ, ਉਦੋਂ ਆ ਹੱਸਦੇ ਸੀ ਵਿਰੋਧੀ ਧਿਰ ਵਾਲੇ, ਲੱਗੇ ਨਾ ਹੁਣ ਫਿਰ ਇੱਧਰ ਹੁਣ। ਮੈਂ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹਨਾਂ ਨੂੰ ਕੰਮ ਕਰਾਈਏ ਸ਼ੁਰੂ। ਨਵੇਂ ਨਵੇਂ ਆਈਡੀਆ ਚੱਲਦੇ ਅੱਜ ਕੱਲ੍ਹ, ਸਟਾਰਟਅਪ ਕਹਿੰਦੇ ਆ ਉਹਨੂੰ। ਚਾਰ ਪੰਜ ਮੁੰਡੇ ਰਲ ਕੇ ਕੰਮ ਕਰੋ, ਸਰਕਾਰ ਤੁਹਾਨੂੰ ਲੋਨ ਦੇਊਗੀ ਬਿਨਾਂ ਇੰਟਰਸਟ। ਜਿੱਦੇ ਕਮਾਉਣ ਲੱਗ ਗਏ ਕਿਸ਼ਤਾਂ 'ਚ ਮੋੜ ਦਿਓ, ਕੋਈ ਚੱਕਰ ਨਹੀਂ। ਕਿਹੜਾ ਕੰਮ ਲੱਗੋ, 10 15 20 ਮੁੰਡੇ 25 ਮੁੰਡਿਆਂ ਨੂੰ ਹੋਰ ਕੰਮ ਦਿਓ। ਪਹਿਲਾਂ ਵਾਲੀਆਂ ਸਰਕਾਰਾਂ ਕੋਲੇ ਵੀ ਆਏ ਸੀ, ਪਰ ਸਪੋਰਟ ਨਹੀਂ ਮਿਲੀ ਸਰਕਾਰ ਦੀ। ਸਰਕਾਰਾਂ ਦੀ ਸਪੋਰਟ ਚਾਹੀਦੀ ਹੈ। ਮੈਂ ਕੋਈ ਗੱਲ ਨਹੀਂ, ਸਪੋਰਟ ਮਿਲੂਗੀ। ਥੋੜੇ ਚਿਰ ਬਾਅਦ ਫੇਰ ਕਹਿੰਦਾ, ਬਸ ਜੇ ਸਪੋਰਟ ਮਿਲ ਜਾਂਦੀ ਬੜਾ ਵਧੀਆ ਹੋ ਜਾਂਦਾ। ਮੈਂ ਮਿਲੂਗੀ ਜੀ। ਫੇਰ ਥੋੜੀ ਦੇਰ ਬਾਅਦ ਕਹਿੰਦਾ, ਬਸ ਸਰਕਾਰ ਵੱਲੋਂ ਸਪੋਰਟ ਮਿਲ ਜੇ। ਮੈਂ ਕਿਹਾ ਯਾਰ, ਸਪੋਰਟ ਤੇ ਬਹੁਤ ਜ਼ੋਰ ਦੇ ਰਿਹਾ ਇਹ ਕਿਸ ਤਰ੍ਹਾਂ ਦੀ ਸਪੋਰਟ ਮੰਗਦਾ? ਉਹ ਵੱਧ ਤੋਂ ਵੱਧ ਮੈਨੂੰ ਕਹੂਗਾ ਮੇਰਾ ਬਿਜਲੀ ਦਾ ਬਿੱਲ ਥੋੜਾ ਜਿਹਾ ਘਟਾ ਦਿਓ ਜਾਂ ਮੈਨੂੰ ਜ਼ਮੀਨ ਸਸਤੀ ਲੈ ਕੇ ਦੇ ਦਿਓ, ਇਹੋ ਜਿਹਾ ਕੁਛ ਹੀ ਕਹੂਗਾ। ਮੈਂ ਕਿਹਾ ਜੀ, what kind of support you need? ਤੁਹਾਨੂੰ ਕਿਹੋ ਕਿ ਕਿਹੜੇ ਕਿਸਮ ਦੀ ਸਪੋਰਟ ਚਾਹੀਦੀ ਹੈ? ਹੱਥ ਬੰਨ ਕੇ ਕਹਿੰਦਾ, ਬਸ ਤੰਗ ਨਾ ਕਰਿਓ ਜੀ ਬਸ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਜੀ ਪਹਿਲਾਂ ਵਾਲਿਆਂ ਨੇ ਸਪੋਰਟ ਦਿੱਤੀ ਨਹੀਂ। ਉਹ ਮੈਂ ਕਿਹਾ ਪਹਿਲਾਂ ਵਾਲਿਆਂ ਤੇ ਇਹਨਾਂ ਵਾਲਿਆਂ 'ਚ ਫਰਕ ਹੈ। ਉਹ ਪਰਿਵਾਰ ਵਾਲੇ ਸੀ, ਅਸੀਂ ਪੰਜਾਬ ਵਾਲੇ ਹਾਂ। ਸਾਡਾ ਪਰਿਵਾਰ ਪੰਜਾਬ ਹੈ। ਪਹਿਲਾਂ ਤੁਸੀਂ ਕਿਸੇ ਪਰਿਵਾਰ ਨਾਲ ਸਮਝੌਤਾ ਕਰਦੇ ਸੀ, ਹੁਣ ਪੰਜਾਬ ਨਾਲ ਸਮਝੌਤਾ ਕਰਦੇ ਹੋ, 3.5 ਕਰੋੜ ਲੋਕਾਂ ਨਾਲ ਸਮਝੌਤਾ ਕਰਦੇ ਹੋ। ਤੁਸੀਂ ਫੈਕਟਰੀ ਜਿੰਨੇ ਦੀ ਲਾਉਣੀ ਹੈ, ਵੱਧ ਯੂਨਿਟਾਂ ਦੀ ਲਾਓ, ਪਰ ਮੇਰੇ ਧੀਆਂ ਪੁੱਤਾਂ ਨੂੰ ਕੰਮ ਦਿਓ, ਮੇਰੇ ਭੈਣਾਂ ਭਾਈਆਂ ਨੂੰ ਕੰਮ ਦਿਓ, ਉਹਨਾਂ ਦੀ ਡਿਗਰੀ ਮੁਤਾਬਕ ਕੰਮ ਦਿਓ।
ਮੈਂ ਜਦੋਂ ਆਇਆ, ਨਵੇਂ ਨਵੇਂ ਆਏ ਸੀ, ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਅਮਰੀਕਾ ਕੈਨੇਡਾ ਤੋਂ ਆਉਣਗੇ ਮੁੜ ਕੇ, ਉਦੋਂ ਆ ਹੱਸਦੇ ਸੀ ਵਿਰੋਧੀ ਧਿਰ ਵਾਲੇ। ਲੱਗੇ ਨਾ ਹੁਣ ਫਿਰ ਇੱਧਰ ਹੁਣ। ਮੈਂ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹਨਾਂ ਨੂੰ ਕੰਮ ਕਰਾਈਏ ਸ਼ੁਰੂ। ਨਵੇਂ ਨਵੇਂ ਆਈਡੀਆ ਚੱਲਦੇ ਅੱਜ ਕੱਲ੍ਹ, ਸਟਾਰਟਅਪ ਕਹਿੰਦੇ ਆ ਉਹਨੂੰ। ਚਾਰ ਪੰਜ ਮੁੰਡੇ ਰਲ ਕੇ ਕੰਮ ਕਰੋ, ਸਰਕਾਰ ਤੁਹਾਨੂੰ ਲੋਨ ਦੇਊਗੀ ਬਿਨਾਂ ਇੰਟਰਸਟ। ਜਿੱਦੇ ਕਮਾਉਣ ਲੱਗ ਗਏ, ਕਿਸ਼ਤਾਂ 'ਚ ਮੋੜ ਦਿਓ, ਕੋਈ ਚੱਕਰ ਨਹੀਂ। ਕਿਹੜਾ ਕੰਮ ਲੱਗੋ, 10, 15, 20 ਮੁੰਡੇ, 25 ਮੁੰਡਿਆਂ ਨੂੰ ਹੋਰ ਕੰਮ ਦਿਓ।